NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six।
बोलो बांके बिहारी लाल की जय, जुगल जोड़ी सरकार की जय। आप सभी शहर निवासियों को निवेदन किया जाता है, सिद्ध नर्मदेश्वर महादेव मंदिर, ऋषि कुटिया, वाहेगुरु नगर, नवांशहर में सोलह अगस्त दो हज़ार पच्चीस दिन शनिवार को श्री कृष्ण जन्माष्टमी महोत्सव बड़े ही उत्साह से मनाया जा रहा है। ठीक सात बजे रात्रि को मेरे ठाकुर जी का भंडारा आप सभी हरिभक्तों के लिए शुरू किया जाएगा और ठीक नौ बजे हमारे गुणगान करता श्री मिक्की शर्मा जी एवं पूज्य माता आनंद गिरी जी आप सभी को बारह बजे तक ठाकुर जी के भजनों से निहाल करेंगे। बारह बजे ठाकुर जी का पूजन किया जाएगा और उसके उपरांत ठाकुर जी की आरती उतारी जाएगी। आप सभी हरिभक्तों को ठाकुर जी का प्रसाद वितरित किया जाएगा। मैं आप सभी हरिभक्तों को फिर एक बार निवेदन करता हूं, आप सभी सिद्ध नर्मदेश्वर महादेव मंदिर ऋषि कुटिया में पहुंचें और इस यज्ञ में तन के द्वारा, मन के द्वारा, धन के द्वारा आप यथाशक्ति सेवा करके अपने जीवन को सफल कीजिए। जय जय श्री राधे। और आने वाली श्री कृष्ण जन्माष्टमी सोलह अगस्त दो हज़ार पच्चीस दिन शनिवार, आप सभी देश विदेश हरि भक्तों को मैं बहुत बहुत शुभकामनाएं देता हूं, बधाई देता हूं। ठाकुर जी आपके जीवन में, आपके परिवार में सुख, समृद्धि, शांति, उत्साह लेकर आए और बड़े ही हर्ष से, उल्लास से हम सभी इस दिव्य महोत्सव को मनाएं ठाकुर जी का, क्योंकि कहते हैं जिन पर ठाकुर जी की कृपा हो जाती है उनका जीवन कृतकृत्य हो जाता है। और कवि भी कहते हैं, मेरा आपकी कृपा से सब काम हो रहा है, करते हो तुम कन्हैया मेरा नाम हो रहा है। सब कुछ करने वाले परमपिता परमात्मा हैं, तो आप सभी अवश्य पहुंचे। जय जय श्री राधे श्याम।
ਆਪਣੇ ਜਿਹੜਾ ਸਾਡੇ ਤੇ ਆਪਣਾ ਕੱਲ੍ਹ ਦਾ ਐਕਟ ਤੁਹਾਨੂੰ ਪਤਾ ਕਿ ਗਿੱਦੜ ਧਮਕੀਆਂ ਸਾਨੂੰ ਮਿਲ ਰਹੀਆਂ, ਠੀਕ ਹੈ। ਐਸਮਾ ਐਕਟ ਲਾ ਰਿਹਾ, ਠੀਕ ਹੈ। ਐਸਮਾ ਹੈ ਕੀ ਐਕਟ, ਉਹਦੇ ਬਾਰੇ ਪੂਰੀ ਸਟੱਡੀ ਕਰੋ ਕਿ ਹੈ ਕੀ ਆ, ਠੀਕ ਆ। ਉਹ ਇੱਕ ਆਰਮੀ ਤੇ ਲਿੰਕ ਇੰਪਲੀਮੈਂਟ ਹੁੰਦਾ ਉਹ, ਠੀਕ ਆ। ਇੱਕ ਆਰਮੀ ਦੇ ਵਿੱਚ ਜਦੋਂ ਲੜਾਈ ਲੱਗਦੀ ਆ ਨਾ, ਉਹਦੇ ਵਿੱਚ ਉਹ ਐਕਟ ਲਾਗੂ ਹੁੰਦਾ ਕਿ ਜੇ ਅਸੀਂ ਐਸਮਾ ਐਕਟ ਦੇ ਅਧੀਨ ਕੰਮ ਕਰਦੇ ਆ, ਠੀਕ ਆ, ਤੇ ਅਸੀਂ ਸਟ੍ਰਾਈਕ ਨਹੀਂ ਕਰ ਸਕਦੇ। ਅੱਜ ਤੱਕ ਆਰਮੀ ਦੇ ਵਿੱਚ ਕਦੇ ਸਟ੍ਰਾਈਕ ਨਹੀਂ ਹੋਈ, ਠੀਕ ਹੈ। ਜੇ ਆਰਮੀ ਦੇ ਵਿੱਚ ਸਟ੍ਰਾਈਕਾਂ ਹੋਣ ਲੱਗ ਪਈਆਂ ਤੇ ਸਾਡਾ ਮੁਲਕ ਸਾਰਾ ਹੀ ਤੁਹਾਨੂੰ ਪਤਾ ਹੈ ਕਿ ਸਾਰੇ ਪਾਸੇ ਘਿਰਿਆ ਹੋਇਆ ਹੈ, ਠੀਕ ਹੈ। ਬਾਕੀ ਮੇਰੀ ਮੇਨ ਗੱਲ ਆ, ਮੈਂ ਤੁਹਾਨੂੰ ਜਿਹੜੀ ਮੇਨ ਪੁਆਇੰਟ ਤੁਹਾਨੂੰ ਦੱਸਣੇ ਆ, ਠੀਕ ਹੈ। ਆ ਅੱਜ ਦਾ ਮੈਂ ਅੱਜ ਹੀ ਲੈ ਕੇ ਆਇਆ, ਹਾਲੇ ਕੱਲਾ ਕੱਲਾ ਬੰਦਾ ਸਟੱਡੀ ਕਰ ਸਕਦਾ ਇਹਨੂੰ, ਠੀਕ ਹੈ। ਇਹਦੇ ਵਿੱਚ ਟਨਕੀ ਆ, ਟਨਕੀ ਕੀ ਹੁੰਦਾ, ਠੀਕ ਹੈ। ਜਿੰਨਾ ਗ੍ਰਿਡ ਗ੍ਰਿਡ ਉਸਾਰੀ ਦੇ ਵਿੱਚ ਆਪਣੇ ਪਾਵਰਕੌਮ ਔਰ ਟਰਾਂਸਕੋ ਦੇ ਵਿੱਚ ਕੰਮ ਚੱਲਦਾ ਚੱਲਦਾ ਪਿਆ, ਠੀਕ ਹੈ। ਜਿੰਨਾ ਟੀ ਐਲ ਐਸ ਸੀ ਦਾ ਵਰਕ ਚੱਲ ਰਿਹਾ, ਟਾਵਰ ਲਾਈਨ ਦਾ ਚੱਲ ਰਿਹਾ, ਠੀਕ ਹੈ, ਉਹਦਾ ਸਾਰਾ ਵਰਕ ਪ੍ਰੋਜੈਕਟ ਨੂੰ ਜਾ ਰਿਹਾ, ਠੀਕ ਹੈ। ਜਿਹੜੀ ਸਾਡੇ ਲਈ ਲਾਹਨਤ ਵਾਲੀ ਗੱਲ ਆ, ਠੀਕ ਹੈ, ਉਹ ਜਾਣਾ ਹੀ ਆ, ਠੀਕ ਹੈ, ਕਿਉਂਕਿ ਸਾਡਾ ਏਕਾ ਹੈ ਹੀ ਨਹੀਂ, ਠੀਕ ਹੈ। ਸਾਡੇ ਬੰਦੇ ਹਾਲੇ ਵੀ ਗ੍ਰਿਡਾਂ ਦੇ ਵਿੱਚੋਂ, ਸਟੇਸ਼ਨਾਂ ਦੇ ਵਿੱਚੋਂ ਜਾਂ ਦਫ਼ਤਰਾਂ ਦੇ ਵਿੱਚੋਂ ਹਾਲੇ ਵੀ ਬਾਹਰ ਨਹੀਂ ਆ ਰਹੇ, ਠੀਕ ਹੈ। ਅਸੀਂ ਜਦ ਗਰੰਟੀ ਲੈਂਦੇ ਆ ਕਿ ਜਿਹੜੇ ਪ੍ਰੋਬੇਸ਼ਨ ਵਾਲੇ ਵੀ ਆ, ਜਿਨ੍ਹਾਂ ਦੀ ਛੇ ਮਹੀਨੇ ਤੋਂ ਵੱਧ ਸਰਵਿਸ ਆ, ਉਹ ਸਾਡੇ ਨਾਲ ਆ ਕੇ ਖੜ ਜਾਣ, ਛੁੱਟੀ ਪਾਸ ਕਰਾਉਣਾ ਸਾਡੀ ਜ਼ਿੰਮੇਵਾਰੀ ਆ, ਠੀਕ ਹੈ। ਜੇ ਛੁੱਟੀ ਨਾ ਪਾਸ ਹੋਈ, ਮੈਂ ਅੱਜ ਅਪੀਲ ਕਰਦਾ ਸਾਂਝੇ ਥੜੇ ਤੋਂ, ਠੀਕ ਹੈ, ਜੇ ਉਹਨਾਂ ਦੀ ਛੁੱਟੀ ਪਾਸ ਨਹੀਂ ਹੁੰਦੀ, ਮੇਰੀ ਰਿਕਾਰਡਿੰਗ ਵੀ ਚੱਲ ਰਹੀ ਆ, ਜੇ ਉਹਨਾਂ ਦੀ ਛੁੱਟੀ ਪਾਸ ਨਹੀਂ ਹੁੰਦੀ, ਅਸੀਂ ਸਾਂਝਾ ਮੰਚ ਜਿਹੜਾ ਬਣਿਆ ਉਹ ਜ਼ਿੰਮੇਵਾਰ ਹੋਊਗਾ, ਠੀਕ ਹੈ। ਸਾਡੇ ਬੰਦੇ ਹਾਲੇ ਵੀ ਸਾਡੇ ਤੇ ਯਕੀਨ ਨਹੀਂ ਕਰ ਰਹੇ, ਉਹ ਅਫਸਰਾਂ ਦੇ ਦਬਾਅ ਦੇ ਵਿੱਚ ਆ ਕੇ ਕਿ ਤੁਹਾਡਾ ਨੁਕਸਾਨ ਹੋ ਜਾਣਾ, ਤੁਸੀਂ ਡਿਊਟੀਆਂ ਤੇ ਬਹਿ ਜਾਓ, ਠੀਕ ਆ। ਉਹ ਅਫਸਰਾਂ ਦੀ ਮੰਨ ਰਹੇ ਆ। ਅਫਸਰ ਜਦੋਂ ਕਿਸੇ ਦੀ ਚਾਰਜ ਸ਼ੀਟ ਕਰਦਾ, ਠੀਕ ਹੈ, ਉਦੋਂ ਉਹਨਾਂ ਦਾ ਨੁਕਸਾਨ ਅਸੀਂ ਅਸੀਂ ਵੀ ਕਹਿੰਦੇ ਕਿ ਉਹਨਾਂ ਦਾ ਨੁਕਸਾਨ ਹੋਇਆ, ਠੀਕ ਹੈ, ਪਰ ਉਹ ਅੱਜ ਦੀ ਡੇਟ ਸਾਨੂੰ ਕੀ ਕਹਿ ਰਹੇ ਆ ਕਿ ਤੁਹਾਡਾ ਨੁਕਸਾਨ ਹੋ ਰਿਹਾ ਮੁਲਾਜ਼ਮਾਂ ਦਾ ਜਿਹੜੇ ਪ੍ਰੋਬੇਸ਼ਨ 'ਚ ਆ। ਪਰ ਪ੍ਰੋਬੇਸ਼ਨ ਵਾਲਿਆਂ ਨੂੰ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਛੇ ਮਹੀਨੇ ਤੋਂ ਬਾਅਦ ਸਰਵਿਸ ਆ, ਉਹ ਸਮੂਹਿਕ ਛੁੱਟੀ ਜ਼ਰੂਰ ਭਰ ਦੇਵੇ, ਕਿਉਂਕਿ ਇਹ ਸਟ੍ਰਾਈਕ ਜਿਹੜੀ ਆ, ਜੇ ਕਹੀਏ ਆਪਾਂ ਗਿਆਰਾਂ ਬਾਰਾਂ ਤੇਰਾਂ ਦੀ ਕਾਲ ਆ, ਇਹ ਮੈਨੂੰ ਲੱਗਦਾ ਕਿ ਅਗਲੇ ਹੁਕਮਾਂ ਤੱਕ ਹੀ ਜਾਏਗੀ, ਠੀਕ ਹੈ। ਜਦ ਤੱਕ ਇਹਦਾ ਡਿਸੀਜਨ ਨਹੀਂ ਆਉਂਦਾ, ਉਦੋਂ ਤੱਕ ਇਹ ਅਗਲੇ ਹੁਕਮਾਂ ਤੱਕ ਜਾਏਗੀ। ਭਾਵੇਂ ਪਝੱਤਰ ਪਰਸੈਂਟ ਮੰਗਾਂ ਮੰਨ ਲਈਆਂ ਮੈਨੇਜਮੈਂਟ ਨੇ, ਮੈਨੇਜਮੈਂਟ ਨੇ ਜਿਹੜੀਆਂ ਤੁਹਾਡੀਆਂ ਮੰਗਾਂ ਮੰਨੀਆਂ ਆ, ਠੀਕ ਹੈ, ਮੈਂ ਮੰਨਦਾ ਕਿ ਉਹ ਜਾਇਜ਼ ਆ, ਸਾਨੂੰ ਚਾਹੀਦਾ, ਸਾਡੇ ਹੱਕ ਆ, ਅਸੀਂ ਲੈਣੇ ਆ, ਠੀਕ ਹੈ। ਬਾਕੀ ਜਿਹੜਾ ਐਸਮਾ ਲੱਗਾ, ਠੀਕ ਹੈ, ਉਹ ਸਾਡੇ ਤੇ ਬਿਲਕੁਲ ਇੰਪਲੀਮੈਂਟ ਨਹੀਂ ਹੁੰਦਾ, ਠੀਕ ਹੈ। ਮੈਂ ਸਾਰਿਆਂ ਨੂੰ ਦੱਸ ਦਿੰਦਾ, ਸਾਡੇ ਤੇ ਇੰਪਲੀਮੈਂਟ ਨਹੀਂ ਹੁੰਦਾ। ਐਜੀਟੇਸ਼ਨ ਕਰਨਾ ਸਾਡਾ ਰਾਈਟ ਆ, right to speech, right to freedom। ਸਾਨੂੰ ਆਜ਼ਾਦ ਭਾਰਤ ਵਿੱਚ ਅਸੀਂ ਰਹਿੰਦੇ ਆ, ਸਾਡਾ ਇੱਕ ਜਿਹੜਾ ਐਜੀਟੇਸ਼ਨ ਸਾਡਾ ਰਾਈਟ ਆ ਕਿ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਰੀਏ, ਠੀਕ ਆ। ਧਰਨੇ ਪ੍ਰਦਰਸ਼ਨ ਦੇ ਕੁਝ ਰੂਲ ਹੁੰਦੇ ਨੇ, ਉਹ ਮੈਂ ਤੁਹਾਨੂੰ ਦੱਸਦਾ। ਧਰਨਾ ਪ੍ਰਦਰਸ਼ਨ ਜਦੋਂ ਅਸੀਂ ਕਰਦੇ ਹਾਂ, ਸ਼ਾਂਤਮਈ ਢੰਗ ਦੇ ਨਾਲ ਕਰਨਾ, ਠੀਕ ਆ। ਕੋਈ ਵੀ ਪਬਲਿਕ ਪ੍ਰਾਪਰਟੀ, ਠੀਕ ਆ, ਸਰਕਾਰੀ ਪ੍ਰਾਪਰਟੀ ਜਾਂ ਉਹਦਾ ਆਪਾਂ ਨੁਕਸਾਨ ਨਹੀਂ ਕਰਨਾ, ਠੀਕ ਆ। ਅਸੀਂ ਸਾਰੇ ਪੜ੍ਹੇ ਲਿਖੇ ਸੂਝਵਾਨ ਆ, ਠੀਕ ਆ। ਉਸ ਦੇ ਵਿੱਚ ਮੈਂ ਇੱਕ ਪੁਆਇੰਟ ਹੋਰ ਕਲੀਅਰ ਕਰ ਦਿੰਦਾ, ਜਿਹੜਾ ਧਰਨਾ ਪ੍ਰਦਰਸ਼ਨ ਹੁੰਦਾ, ਧਰਨੇ ਪ੍ਰਦਰਸ਼ਨ ਦੇ ਵਿੱਚ ਆਪਾਂ ਕਿਸੇ ਨੂੰ ਗਾਲੀ ਗਲੋਚ ਨਹੀਂ ਕਰਨੀ। ਕੋਈ ਵੀ ਯੂਨੀਅਨ ਦਾ ਮੈਂਬਰ ਹੋਵੇ, ਕਿਸੇ ਨੂੰ ਆਪਾਂ ਗਾਲੀ ਗਲੋਚ ਨਹੀਂ ਕਰਨੀ, ਠੀਕ ਆ। ਆਪਾਂ ਪਿਆਰ ਸਤਿਕਾਰ ਦੇ ਨਾਲ ਸਾਰੇ ਬੰਦਿਆਂ ਨੂੰ ਆਪਣੇ ਨਾਲ ਜੋੜਨਾ, ਠੀਕ ਆ। ਕਿਸੇ ਨੇ ਗਾਲੀ ਗਲੋਚ ਨਹੀਂ ਕਰਨੀ, ਠੀਕ ਆ। ਟਰਾਂਸਕੋ ਦੇ ਵਿੱਚ ਜੋ ਅੱਜ ਕੱਲ੍ਹ ਚੱਲ ਰਿਹਾ, ਉਹ ਸੇਮ ਪਾਵਰਕੌਮ ਤੇ ਇੰਪਲੀਮੈਂਟ ਹੋਣੇ ਵਾਲਾ ਹੈ, ਠੀਕ ਹੈ, ਇਹ ਤੁਸੀਂ ਅੱਜ ਪੁਆਇੰਟ ਨੋਟ ਕਰ ਲਓ, ਜੋ ਟਰਾਂਸਕੋ ਦੇ ਵਿੱਚ ਇੰਪਲੀ- ਚੱਲ ਰਿਹਾ ਉਹ ਪਾਵਰਕਾਮ ਦੇ ਵਿੱਚ ਇੰਪਲੀਮੈਂਟ ਹੋਣਾ। ਠੀਕ ਹੈ, ਬੋਰਡ ਮੈਨੇਜਮੈਂਟ ਨੇ ਤਾਂ ਇੱਥੇ ਤੱਕ ਕਹਿਤਾ ਜਿਹੜੀ ਮੇਨਟੇਨੈਂਸ ਗੈਂਗ ਆ, ਠੀਕ ਹੈ, ਮੇਨਟੇਨੈਂਸ ਗੈਂਗ ਟੋਟਲੀ ਆਊਟਸੋਰਸ ਹੋ ਗਈ ਆ। ਆਪਣੀ A O T L ਜਿਹੜੀ ਆਪਣੀ ਲਾਈਨਾਂ ਤੇ ਪੈਟਰੋਲਿੰਗ ਕਰਦੀ ਆ, ਠੀਕ ਹੈ, ਟੋਟਲੀ ਆਊਟਸੋਰਸ ਹੋਣ ਜਾ ਰਹੀ ਹੈ, ਇਹ ਮੈਨੇਜਮੈਂਟ ਨੇ ਦੱਸ ਦਿੱਤਾ ਆ। ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੀ ਟਨ ਆ ਤੁਹਾਨੂੰ ਤੀਜਾ ਮੰਗ ਦੱਸਿਆ ਟਨਕੀ। ਟਨਕੀ ਕੀ ਹੈ? ਇਹ ਇੱਕ ਜਿਹੜਾ ਪ੍ਰੋਜੈਕਟ ਵਰਕ ਨੂੰ ਸਾਰਾ ਕੰਮ ਦਿੱਤਾ ਜਾ ਰਿਹਾ। ਠੀਕ ਹੈ, ਜੋ ਵੀ ਆਪਣੀ ਗ੍ਰਿਡ ਉਸਾਰੀ ਦੇ ਵਿੱਚ ਕੰਮ ਕਰਦੇ, ਇਹ ਸਾਰਾ ਵਰਕ ਉਹਨਾਂ ਨੂੰ ਚੱਲ ਜਾਣਾ, ਉਹਦੇ ਵਿੱਚ ਕੋਈ ਮੇਜ਼ਰਮੈਂਟ ਦੀ ਲੋੜ ਨਹੀਂ ਹੈਗੀ ਤੇ ਥੱਲੜਾ ਵਰਗ ਬਿਲਕੁਲ ਖਤਮ ਕਰ ਰਹੇ ਆ। ਠੀਕ ਹੈ, ਅਸੀਂ ਮਿਡਲ ਵਰਗ ਦੇ ਵਿੱਚ ਬਿਲੋਂਗ ਕਰਦੇ ਹਾਂ ਕਿਉਂਕਿ ਸਾਨੂੰ ਪਤਾ ਸਾਰਿਆਂ ਨੇ ਜਿੰਨੇ ਵੀ ਆਪਣੇ ਮੁਲਾਜ਼ਮ ਨੇ ਉਹਨਾਂ ਨੇ ਲੋਨ ਵੀ ਚੱਕੇ ਹੋਏ ਆ, ਉਹਨਾਂ ਨੇ ਗੱਡੀਆਂ ਵੀ ਆਪਣੇ ਸੁੱਖ ਸਹੂਲਤ ਲਈ ਲਈਆਂ। ਠੀਕ ਹੈ, ਤੇ ਅਸੀਂ ਨਿਰਭਰ ਕਿੱਥੇ ਕਰਦੇ ਹਾਂ? ਇੱਕ ਸਰਕਾਰੀ ਅਦਾਰੇ ਤੇ ਨਿਰਭਰ ਕਰਦੇ ਹਾਂ। ਜੇ ਕੱਲ੍ਹ ਨੂੰ ਇਹ ਮਹਿਕਮੇ ਦਾ ਨਿੱਜੀਕਰਨ ਹੁੰਦਾ ਤੇ ਉਹਦੇ ਅੰਕੜੇ ਮੈਂ ਤੁਹਾਨੂੰ ਦੱਸ ਦਿੰਦਾ ਕਿ A A I, Airport Authority of India ਜਿਹੜੀ ਆ, ਉਹਦਾ ਜਦੋਂ ਨਿੱਜੀਕਰਨ ਹੋਇਆ ਸੀ ਉਹਦੇ ਵਿੱਚ ਤੁਸੀਂ ਦੇਖਿਓ ਕਿ ਕਟੌਤੀ ਕਿੰਨੀ ਤਨਖਾਹ ਤੇ ਲੱਗੀ ਸੀ। ਠੀਕ ਹੈ, ਤੇ ਮੰਨ ਲਓ ਜੇ ਅਸੀਂ ਜੇ ਅੱਜ
ਇਹ ਜਿਹੜਾ ਰੋਸ ਧਰਨਾ ਆ ਜੀ, ਇਹ ਮੈਨੇਜਮੈਂਟ ਨਾਲ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਆ ਗੱਲਬਾਤ ਚੱਲ ਰਹੀ ਸੀ ਅਤੇ ਉਹਦੇ ਲਈ ਮੰਗ ਪੱਤਰ ਵੀ ਦਿੱਤਾ ਗਿਆ ਸੀਗਾ ਵੀ ਜਿਹਦੇ 'ਚ ਮੁੱਢਲੀਆਂ ਮੰਗਾਂ ਜਿਹੜੀਆਂ ਸਾਡੀਆਂ ਆ, ਇੱਕ ਤਾਂ ਜਿਹੜਾ ਆਊਟਸੋਰਸ ਨੂੰ ਬੰਦ ਕਰਨਾ ਹੈ ਜੀ, ਅਤੇ ਜਿਹੜਾ ਦੂਜਾ ਹੈਗਾ ਜੀ ਸੈਂਟਰ ਦੇ ਜਿਹੜੇ ਸਾਡੇ 'ਤੇ ਪੇ ਸਕੇਲ ਲਾਗੂ ਕੀਤੇ ਜਾ ਰਹੇ ਆ ਉਹਨਾਂ ਨੂੰ ਵਾਪਸ ਲੈਣਾ ਆ, ਅਤੇ ਉਹਦੇ ਨਾਲ ਹੀ ਜਿਹੜੀਆਂ ਸਾਡੀਆਂ ਤਨਖਾਹ ਦੀਆਂ ਤਰੁੱਟੀਆਂ ਆ ਉਹਨਾਂ ਨੂੰ ਵਾਪਸ ਲੈਣਾ ਆ, ਅਤੇ ਜਿਹੜੀਆਂ ਸਾਡੀਆਂ ਡਿਵੀਜ਼ਨਾਂ ਪੰਜਾਬ ਸਰਕਾਰ ਵੱਲੋਂ ਪ੍ਰਾਈਵੇਟ ਹੱਥਾਂ 'ਚ ਦਿੱਤੀਆਂ ਜਾ ਰਹੀਆਂ ਜੀਰਕਪੁਰ ਅਤੇ ਲਾਲੜੂ, ਉਹਨਾਂ ਦੇ ਵਿਰੋਧ ਵਿੱਚ ਜਿਹੜਾ ਇਹ ਸਾਡੇ ਰੋਸ ਧਰਨੇ 'ਤੇ ਚ ਮਾਸ ਕੈਜੂਅਲ ਲੀਵ ਚੱਲ ਰਹੀ ਆ। ਜਦੋਂ ਤੱਕ ਇਹਦੇ 'ਤੇ ਕੋਈ ਸਹਿਮਤੀ ਨਹੀਂ ਹੁੰਦੀ ਉਦੋਂ ਤੱਕ ਇਹ ਸਾਡੀ ਲੜਾਈ ਜਾਰੀ ਰਹੂਗੀ, ਕਿਉਂਕਿ ਜਿਹੜੀ ਮੈਨੇਜਮੈਂਟ ਹੈ ਇਹ ਜਿਹੜਾ ਸਾਰੇ ਸਿਸਟਮ ਨੂੰ ਸਾਡੇ ਨੂੰ ਪ੍ਰਾਈਵੇਟ ਹੱਥਾਂ 'ਚ ਦੇਣਾ ਚਾਹੁੰਦੀ ਆ, ਅਤੇ ਜਿਹੜੇ ਮੁਲਾਜ਼ਮ ਹੈ ਉਹ ਚਾਹੁੰਦੇ ਆ ਕਿ ਜਿਹੜੀ ਇਹ ਪੰਜਾਬ ਸਰਕਾਰ ਦੇ ਹੱਥਾਂ 'ਚ ਸੁਰੱਖਿਅਤ ਹੱਥਾਂ 'ਚ ਰਹੇ ਅਤੇ ਜਿਹੜਾ ਲੋਕਾਂ ਨੂੰ ਵਧੀਆ ਸੁਚਾਰੂ ਅਤੇ ਮਿਆਰੀ ਸਪਲਾਈ ਮਿਲੇ। ਇਹੀ ਸਾਡੀਆਂ ਮੁੱਖ ਮੰਗਾਂ ਆ ਜੀ। ਇਹਦੇ ਤੋਂ ਇਲਾਵਾ ਤਨਖਾਹਾਂ ਨਾਲ ਸੰਬੰਧਿਤ ਕੁਛ ਮੰਗਾਂ ਹੈਗੀਆਂ ਜਿਨ੍ਹਾਂ 'ਤੇ ਮੈਨੇਜਮੈਂਟ ਵੱਲੋਂ ਪਹਿਲਾਂ ਸਹਿਮਤੀਆਂ ਹੋਣ ਦੇ ਬਾਵਜੂਦ ਦੋ ਛੇ ਪੱਚੀ ਨੂੰ ਅਤੇ ਉਹ ਤੋਂ ਬਾਅਦ ਛੇ ਅੱਠ ਪੱਚੀ ਨੂੰ ਅਤੇ ਅੱਠ ਅੱਠ ਪੱਚੀ ਨੂੰ ਵੀ ਸਰਕਾਰ ਵੱਲੋਂ ਵਾਰ-ਵਾਰ ਮੰਗਾਂ ਮੰਨ ਕੇ ਮੁੱਕਰਿਆ ਜਾ ਰਿਹਾ, ਅਤੇ ਇਸ ਕਰਕੇ ਜਿਹੜਾ ਮਜਬੂਰਨ ਸਾਨੂੰ ਐਜੀਟੇਸ਼ਨ ਦੇ ਰਾਹ ਪੈਣਾ ਪਿਆ, ਜਿਹਦੇ ਲਈ ਇਹ ਸਰਕਾਰ, ਇਹ ਮੈਨੇਜਮੈਂਟ ਜ਼ਿੰਮੇਵਾਰ ਹੈ, ਅਤੇ ਜਦ ਤੱਕ ਇਹ ਸਾਡੀਆਂ ਮੰਗਾਂ ਮੰਨ ਨਹੀਂ ਹੁੰਦੀਆਂ ਉਦੋਂ ਤੱਕ ਸਾਡੀ ਜਿਹੜੀ ਲੜਾਈ ਆ ਇਹ ਜਾਰੀ ਰਹੂ।
बोलो बांके बिहारी लाल की जय। आप सभी शहर निवासियों को निवेदन किया जाता है सिद्ध नर्मदेश्वर महादेव मंदिर, ऋषि कुटिया, वाहेगुरु नगर, गली नंबर तीन, बरनाला रोड, आपके ही नवांशहर में बड़ी ही श्रद्धा से, भावना से श्री कृष्ण जन्माष्टमी महोत्सव सोलह अगस्त दो हज़ार पच्चीस दिन शनिवार को मनाया जा रहा है। आप सभी शहर निवासियों से निवेदन है, रात्रि को ठीक सात बजे मेरे ठाकुर जी का भंडारा प्रारंभ होगा, शुरू किया जाएगा और उसके उपरांत ठाकुर जी का बहुत ही श्रद्धा से, भाव से गुणगान किया जाएगा, जिसमें हमारे गुणगान करता श्री मिक्की शर्मा जी लंगड़ोआ से और पूज्य माता आनंद गिरी जी अपने भजनों के माध्यम से आप सबको कृतार्थ करेंगे। ठीक बारह बजे ठाकुर जी का पूजन किया जाएगा और उसके उपरांत आरती होगी। मैं आप सभी शहर निवासियों से निवेदन करता हूं, आप अपना कीमती समय छोड़कर सिद्ध नर्मदेश्वर महादेव मंदिर ऋषि कुटिया में पहुंचे और ठाकुर जी का आशीर्वाद आप प्राप्त करें, ताकि हमारा जीवन सफल हो सके, हमारा जीवन धन्य हो सके। जय जय श्री राधे, जय जय श्री राधे।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।